ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਰਿਆਂ ਦਾ। ਵੀਰ ਜੀ, ਅੱਜ ਆਪਾਂ ਤੁਹਾਨੂੰ 13 ਬਾਏ 7 ਫੁੱਟ ਟ੍ਰੇਲਰ ਦਿਖਾਵਾਂਗੇ ਜੀ। ਵਾਈਟ ਤੇ ਬਲੈਕ ਤੇ ਰੈੱਡ ਜਾਲੀ ਦੇ ਵਿੱਚ ਰੈਡੀ ਹੋਇਆ ਹੈ। ਕਲਰ ਇਹਦਾ ਵਾਈਟ ਹੈ, ਬਿੱਡ ਇਹਦਾ ਬਲੈਕ ਹੈ ਤੇ ਜਾਲੀ ਵਿੱਚ ਰੈੱਡ ਲੱਗੀ ਹੋਈ ਹੈ। ਬਹੁਤ ਹੀ ਸੋਹਣੀ ਲੁੱਕ ਦੇ ਵਿੱਚ ਰੈਡੀ ਹੋਇਆ ਵੀਰ ਜੀ। ਅਲੋਏ ਵੀਲ ਪਏ ਹੋਏ ਆ, ਮੋਡੀਫਾਈ ਦੀ ਸਾਰੀ ਅਸੈਸਰੀ ਲੱਗੀ ਹੋਈ ਹੈ ਜੀ ਇਹਨੂੰ। ਦੋ ਫਾੜ ਗਰਾਰੀ ਵਾਲਾ ਇਹਦਾ ਡੱਲ ਹੈ, AK47 ਲਾਈ ਹੋਈਆਂ ਨੇ ਵੀਰ ਜੀ ਲੇਜ਼ਰ ਕਟਿੰਗ ਦੀਆਂ, ਦੇਖ ਸਕਦੇ ਹੋ। ਚਾਰੋਂ ਸਾਈਡਾਂ ਤੋਂ ਟਰਾਲੇ ਦੀ ਲੁੱਕ ਚੈੱਕ ਕਰ ਲਓ ਵੀਰ ਜੀ। ਜੈਕ ਇਹਨੂੰ 25 ਟਨ ਵਾਲਾ ਲੱਗਿਆ ਹੋਇਆ ਜੀ, 250 ਕੁਇੰਟਲ ਵਾਲਾ। ਹੱਬਾਂ ਇਹਨੂੰ 10 ਨਟੀਆਂ ਨੇ, ਵਾਟਰਪ੍ਰੂਫ ਹਿੱਸਾ ਹੈ ਜੀ। ਹਿੱਸਾ ਇਹਦਾ 110 mm ਹੈ ਵੀਰ ਜੀ। ਵੀਡੀਓ ਫੁੱਲ ਦੇਖਿਓ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ ਜੀ। ਸਾਰਾ ਲੇਜ਼ਰ ਕਟਿੰਗ ਸਮਾਨ ਲੱਗਿਆ ਹੋਇਆ ਇਹਨੂੰ, ਆ ਦੇਖ ਸਕਦੇ ਹੋ ਜੀ। ਪੌੜੀ ਉੱਪਰ ਤੱਕ ਲਾਈ ਹੋਈ ਹੈ, ਬਿੱਡ ਤੇ ਅਲੱਗ ਹੈ, ਬਾਡੀ ਦੇ ਥੱਲੇ ਅਲੱਗ ਹੈ। ਆ ਸਾਰਾ ਸਮਾਨ ਲੇਜ਼ਰ ਕਟਿੰਗ ਹੈ ਵੀਰ ਜੀ, ਆ ਦੇਖ ਸਕਦੇ ਹੋ। ਆ ਮਿੱਡੀ ਹੈ ਜੀ ਲੇਜ਼ਰ ਕਟਿੰਗ। ਚਾਰੋਂ ਸਾਈਡਾਂ ਤੋਂ ਟਰਾਲੇ ਦੀ ਲੁੱਕ ਚੈੱਕ ਕਰਾਤੀ ਤੇ ਪੂਰੇ ਟਰਾਲੇ ਦਾ ਰਿਵਿਊ ਕਰਾਵਾਂਗੇ ਵੀਰ ਜੀ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਵਾਂਗੇ। ਇੱਕ ਵਾਰ ਇਹਦਾ ਰੇਟ ਤੇ ਵੇਟ ਇਹਦਾ ਦੱਸ ਦਿੰਦੇ ਆ, ਤਾਂ ਕਿ ਕਈ ਵੀਰ ਫਿਰ ਵੀਡੀਓ ਸਕਿਪ ਅੱਗੇ ਕੱਢ ਦਿੰਦੇ ਨੇ, ਥੋੜ੍ਹੀ ਸਕਿਪ ਕਰ ਦਿੰਦੇ ਨੇ, ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਰੇਟ ਦਾ, ਉਹ ਪੁੱਛਦੇ ਨੇ ਫੋਨ ਕਰਕੇ ਰੇਟ ਕਿਆ ਦੱਸਿਆ ਬਾਈ। ਇਹਦੀ ਬਾੜ ਹੈ ਜਿਹੜੀ ਬਾਡੀ ਹੈ ਵੀਰ ਜੀ 2.25 ਫੁੱਟ ਹੈ, ਉੱਪਰ ਬਿੱਡ ਇਹਦਾ 2.5 ਫੁੱਟ ਹੈ ਜੀ। 2.25 ਬਾੜ ਹੈ, 2.5 ਫੁੱਟ ਬਿੱਡ ਹੈ। ਬਿੱਡ ਇਹਨੂੰ ਪਲਾਜ਼ਮਾ ਕਟਿੰਗ ਹੈ ਵੀਰ ਜੀ, ਲੇਜ਼ਰ ਕਟਿੰਗ, ਮੋਟੇ ਪੈਪਾਂ ਵਾਲਾ। ਆਹ ਲੇਜ਼ਰ ਕਟਿੰਗ ਦੀ ਆ ਦੇਖ ਸਕਦੇ ਹੋ ਵੀਰ ਜੀ, ਆ ਕੰਪਿਊਟਰ ਨਾਲ ਕਟਿੰਗ ਹੋਈ ਹੋਈ ਹੈ ਜੀ, ਕੰਪਿਊਟਰ ਮਸ਼ੀਨ ਨਾਲ। ਤੇ ਇਹਦਾ ਵਜਨ ਹੈ ਵੀਰ ਜੀ 25 ਕੁਇੰਟਲ। ਰੇਟ ਇਹਦਾ 2,25,000 ਰੁਪਏ ਹੈ ਵੀਰ ਜੀ। ਟੌਪ ਮਾਡਲ ਹੈ ਜੀ, 13 ਬਾਈ 7। ਆਹ ਜਿਹੜੀ ਹੁੱਕ ਹੈ ਵੀਰ ਜੀ ਟਰੈਕਟਰ ਨੂੰ ਪੈਂਦੀ ਹੈ, ਇਹ ਆਰਡਰ ਤੇ ਤਿਆਰ ਹੋਇਆ ਹੈ ਜੀ, ਬਾਈਆਂ ਦੀ ਡਿਮਾਂਡ ਤੇ ਸਾਰਾ ਕਸਟਮਾਈਜ਼ ਟਰਾਲਾ ਤਿਆਰ ਹੋਇਆ ਹੈ ਜੀ। ਆਹ ਜਿਹੜੀ ਹੁੱਕ ਹੈ ਵੀਰ ਜੀ ਇਹਨੂੰ, ਇਹ 3 ਇੰਚੀ ਮੋਟੀ ਹੁੱਕ ਹੈ ਜੀ, 3.25 ਇੰਚੀ, 3 ਤੋਂ ਵੱਧ ਹੈ ਜਿਹੜੀ ਟਰੈਕਟਰ ਨੂੰ ਠੋਸ ਲਠੇ ਦੀ ਬਣੀ ਹੋਈ ਹੁੱਕ ਹੈ ਵੀਰ ਜੀ, ਚੌਰਸ। ਆਹ ਜੈਕ ਵਾਲਾ ਪੈਪ ਹੋ ਗਿਆ, ਜੈਕ ਵਾਲਾ ਪੈਪ ਅਲੱਗ ਤੋਂ ਚੈਨਰ ਲਾ ਕੇ ਸਾਰਾ ਅੰਡਰਗਰਾਉਂਡ ਕੱਢਿਆ ਹੋਇਆ ਵੀਰ ਜੀ। ਮੱਛੀ ਗਾਟਾ ਚੈੱਕ ਕਰੋ ਜੀ, ਮੱਛੀ ਗਾਟਾ ਚੈੱਕ ਕਰੋ ਵੀਰ ਜੀ, ਵੱਧ ਤੋਂ ਵੱਧ ਲੰਬਾ ਕੀਤਾ ਹੋਇਆ ਜੀ, ਜਿਹੜੇ ਮਰਜ਼ੀ ਟਰੈਕਟਰ ਪਿੱਛੇ ਪਾ ਸਕਦੇ ਹੋ। New Holland, Arjun, John Deere. New Holland ਦੀ ਹੁੱਕ ਵੀਰ ਜੀ ਥੋੜ੍ਹੀ ਅੰਦਰ ਨੂੰ ਹੁੰਦੀ ਹੈ ਜੀ, ਜਿਹੜੀ ਵਿੱਚ ਟਰਾਲੀ ਪੈਂਦੀ ਹੈ, ਇਸ ਕਰਕੇ ਆਪਾਂ ਟਰਾਲੇ ਦੀ ਪਹਿਲਾਂ ਹੀ ਹੁੱਕ ਲੰਬੀ ਰੱਖਦੇ ਹਾਂ। ਬੈਲੈਂਸ ਦੀ ਆਪਣੀ ਫੁੱਲ ਗਰੰਟੀ ਹੋਏਗੀ ਜੀ। ਜਿਵੇਂ ਲੋਡ ਦੀ ਟਰਾਲੀਆਂ ਰੋਡ ਤੇ ਜਾਂਦੀ ਟਰੈਕਟਰ ਨੂੰ ਰੇਸ ਨਹੀਂ ਫੜਨ ਦਿੰਦੀਆਂ, ਝੋਲ ਮਾਰਦੀਆਂ ਨੇ, ਉਹ ਚੀਜ਼ ਦੀ ਆਪਣੀ ਫੁੱਲ ਗਰੰਟੀ ਹੋਏਗੀ ਜੀ। ਜਿੰਨਾ ਮਰਜ਼ੀ ਲੋਡ ਪਾ ਕੇ ਜਿੰਨਾ ਮਰਜ਼ੀ ਰੋਡ ਤੇ ਟਰੈਕਟਰ ਭਜਾਓ, ਕਾਰ ਵਾਂਗੂ ਟਰਾਲੀ ਚੱਲੇਗੀ।
ਤੇ ਸਟੈਂਡ ਫੁੱਲ ਹੈਵੀ ਲਾਇਆ ਹੋਇਆ ਜੀ। ਲੋਡ ਦੇ ਵਿੱਚ ਖੜੀ ਟਰਾਲੀ ਨੂੰ ਕੋਈ ਦਿੱਕਤ ਨਾ ਆਵੇ, ਵਜਨ ਪੈ ਕੇ ਜਿਵੇਂ ਮਰਜ਼ੀ ਸਟੈਂਡ ਲਾ ਕੇ ਖੜਾ ਸਕਦੇ ਹੋ ਟਰਾਲੀ ਨੂੰ। ਆਹ ਦੇਖ ਸਕਦੇ ਹੋ ਵੀਰ ਜੀ, ਆਹ ਲੋਕ ਨੇ। ਜੈਕ ਵਾਲੀ ਟਰਾਲੀ ਰੋਡ ਤੇ ਜਾਂਦੀ, ਉੱਪਰ ਨੀਚੇ ਉੱਪਰ ਨੀਚੇ ਹੁੰਦੀ ਹੈ ਜੀ, ਜੰਪ ਦਿੰਦੀ ਹੈ। ਇਹ ਜਾਮ ਕਰਨਗੇ ਲੋਕ। ਲੋਕ ਇੱਕ ਨਾਲ ਵੀ ਕੰਮ ਚੱਲ ਜਾਂਦਾ, ਪਰ ਆਪਾਂ ਮਜ਼ਬੂਤੀ ਵਾਸਤੇ ਦੋਨੋਂ ਸਾਈਡ ਲੋਕ ਲਾਏ ਹੋਏ ਆ ਵੀਰ ਜੀ, ਦੇਖ ਸਕਦੇ ਹੋ। ਤੇ ਆਹ ਰੱਸਾ ਖਿੱਚਣ ਵਾਲੀਆਂ ਰੀਲਾਂ ਹੋ ਗਈਆਂ ਜੀ। ਰੀਲਾਂ ਫੁੱਲ ਹੈਵੀ ਨੇ ਵੀਰ ਜੀ, ਦੇਖ ਸਕਦੇ ਹੋ, ਦੋਨੋਂ ਸਾਈਡਾਂ ਦੇ ਰੀਲਾਂ ਲੱਗੀਆਂ ਹੋਈਆਂ ਨੇ ਜੀ। ਆਹ ਟੋਚਨ ਹੁੱਕ ਆ ਗਈ, ਟੋਚਨ ਹੁੱਕ ਵੀ ਦੋਨੋਂ ਸਾਈਡਾਂ ਤੇ ਲੱਗੀ ਹੋਈ ਹੈ ਵੀਰ ਜੀ। ਆਹ ਟੋਚਨ ਹੁੱਕ ਹੁੰਦੀ ਹੈ ਜੀ, ਜਿਵੇਂ ਲੋਡ ਦੀ ਟਰਾਲੀ ਕਿਤੇ ਫਸ ਜੇ, ਉਧਰਲੀ ਸਾਈਡ ਵੀ ਟਰੈਕਟਰ ਪਾ ਕੇ ਖਿੱਚ ਸਕਦੇ ਹੋ ਤੇ ਇੱਧਰਲੀ ਸਾਈਡ ਵੀ ਟਰੈਕਟਰ ਪਾ ਕੇ ਖਿੱਚ ਸਕਦੇ ਹੋ। ਤੇ ਆਹ ਆਪਣਾ ਮਿੱਡੀ ਆ ਗਈ ਵੀਰ ਜੀ। ਮਿੱਡੀ ਪਹਿਲਾਂ ਆਪਾਂ ਇਹ ਇਕੱਲੀ ਲਾਉਂਦੇ ਸੀ, ਹੁਣ ਇਹਦੇ ਉੱਪਰ ਪੈਪ ਵੀ ਲਾਉਂਦੇ ਆ, ਟਰਾਲੀ ਦੀ ਲੁੱਕ ਜ਼ਿਆਦਾ ਬਣ ਜਾਂਦੀ ਹੈ। ਆਹ ਦੇਖ ਸਕਦੇ ਹੋ, AK47 ਸਭ ਲੇਜ਼ਰ ਕਟਿੰਗ ਸਮਾਨ ਹੈ ਵੀਰ ਜੀ। ਇਹ ਮਿੱਡੀ ਲੋਹਾ ਵੀਰ ਜੀ, ਆਹ ਦੇਖ ਸਕਦੇ ਹੋ ਮੋਹਰ, ਸਾਰਾ ISI ਮਾਰਕਾ ਹੁੰਦਾ ਹੈ ਜੀ ਆਪਣਾ, ਕੋਈ ਦੇਸੀ ਲੋਹਾ ਨਹੀਂ, 5 ਸਾਲ ਦੀ ਫੁੱਲ ਗਾਰੰਟੀ ਹੁੰਦੀ ਹੈ ਆਪਣੀ। ਇਹ ਮਿੱਡੀ ਪੁੱਛਦੇ ਨੇ ਵੀਰਾ ਕਿਸ ਵਾਸਤੇ ਹੁੰਦੀ ਆ। ਇਹ ਸਭ ਤੋਂ ਵੱਡੀ ਗੱਲ ਤਾਂ ਵੀਰ ਜੀ ਇਹਦੇ ਨਾਲ ਟਰਾਲੀ ਦੀ ਲੁੱਕ ਬਣ ਜਾਂਦੀ ਹੈ, ਟੋਰ ਬਣ ਜਾਂਦੀ ਹੈ ਜੀ। ਦੂਜਾ ਨੰਬਰ, ਤੁਸੀਂ ਬਿੱਡ ਖੋਲ ਕੇ ਕੁਛ ਲੱਦਦੇ ਹੋ, ਪਰਾਲੀ, ਪੂਲੇ, ਗੰਨਾ, ਬੋਰੀਆਂ ਆਲੂ ਦੀਆਂ, ਕੁਛ ਵੀ ਇਹਦੇ ਤੇ ਅੱਗੇ ਵਧਾ ਕੇ ਲੋਡ ਕਰ ਸਕਦੇ ਹੋ ਜੀ। ਤੇ ਬਿੱਡ ਤੇ ਮੁੱਛ ਲੱਗੀ ਹੋਈ ਹੈ ਜੀ, ਦੇਖ ਸਕਦੇ ਹੋ ਵੀਰ ਜੀ, ਮੁੱਛ ਤੇ ਸਰਦਾਰੀ ਲਿਖਿਆ ਹੋਇਆ ਸਟਿੱਕਰਾਂ ਨਾਲ। ਆਹ ਲੇਜ਼ਰ ਕਟਿੰਗ ਪਲੇਟਾਂ ਨੇ ਜੀ। ਤਿੰਨ ਪੈਪ ਪਏ ਹੋਏ ਆ ਬਿੱਡ ਦੇ ਵਿੱਚ, ਚੌਥਾ ਚਕੋਰ ਪੈਪ ਹੈ। ਫੁੱਲ ਮਜ਼ਬੂਤ ਬਿੱਡ ਹੈ ਵੀਰ ਜੀ, ਜਿੰਨਾ ਮਰਜ਼ੀ ਲੋਡ ਪਾ ਦਿਓ, ਬਿੱਡ ਬਿਲਕੁਲ ਵੀ ਨਹੀਂ ਹੱਲੂਗਾ। ਤੇ 13 ਫੁੱਟ ਦੇ ਵਿੱਚ ਇਹਨੂੰ ਵੀਰ ਜੀ 14 ਐਂਗਲਾਂ ਨੇ ਜੀ, 14 ਹੀ ਥੱਲੇ ਬੱਤੇ ਨੇ। ਤੇ ਸਾਈਡ ਵਾਲੇ ਡਾਲੇ ਦੇ ਬਾਸ ਦੀ ਫੋਟੋ ਲੱਗੀ ਹੋਈ ਆ। 1 ਫੁੱਟ ਤੋਂ ਵੀ ਘੱਟ ਤੇ ਆਪਾਂ ਨੇ ਐਂਗਲ ਲਾਈ ਹੋਈ ਹੈ ਵੀਰ ਜੀ। ਆਹ ਚੈੱਕ ਕਰ ਸਕਦੇ ਹੋ ਜੀ ਫਿਨਿਸ਼ਿੰਗ ਟਰਾਲੇ ਦੀ, ਵੈਲਡਿੰਗ ਦੀ ਫਿਨਿਸ਼ਿੰਗ। ਇਹ ਵੀਰ ਜੀ ਪਹਿਲਾਂ ਤੁਸੀਂ ਕੱਲੀ ਕੱਲੀ ਐਂਗਲ ਤੇ ਫਿਨਿਸ਼ਿੰਗ ਚੈੱਕ ਕਰੋ ਜੀ। ਆ ਇਹਨਾਂ ਦਾ ਕੰਮ ਦੇਖ ਸਕਦੇ ਹੋ ਕਿੰਨਾ ਸੋਹਣੇ ਤਰੀਕੇ ਨਾਲ ਹੋਇਆ ਹੋਇਆ ਵੀਰ ਜੀ। ਸਟਿੱਕਰਾਂ ਦਾ ਕੋਈ ਇਹਨਾਂ ਦੇ ਵਿੱਚ ਬੱਬਲ ਨਹੀਂ ਹੈਗੇ, ਕੁਝ ਨਹੀਂ ਹੈਗਾ। ਆਹ ਡਾਲੇ ਨੂੰ ਖੋਲਣ ਵਾਸਤੇ ਹੈ ਜੀ। ਆਹ ਬਾਈਆਂ ਨੇ ਰੱਸਾ ਖਿੱਚਣੇ ਵਾਸਤੇ ਆਰਡਰ ਤੇ ਚਾਰ ਚਾਰ, ਦੋਨੋਂ ਸਾਈਡਾਂ ਦੇ ਚਾਰ ਚਾਰ ਲਵਾਏ ਨੇ ਜੀ, ਚਾਰ ਉਧਰਲੀ ਸਾਈਡ, ਚਾਰ ਇੱਧਰਲੀ ਸਾਈਡ। ਆਹ ਫਿਨਿਸ਼ਿੰਗ ਚੈੱਕ ਕਰੋ ਵੀਰ ਜੀ, ਆਹ ਦੇਖ ਸਕਦੇ ਹੋ ਜੀ, ਕੱਲੀ ਕੱਲੀ ਐਂਗਲ ਤੇ ਤੁਹਾਨੂੰ ਫਿਨਿਸ਼ਿੰਗ ਚੈੱਕ ਕਰਾ ਰਹੇ ਹਾਂ ਟਰਾਲੇ ਦੀ। ਇਹ ਫਿਨਿਸ਼ਿੰਗ ਵੀਰ ਜੀ ਐਵੇਂ ਨਹੀਂ ਆਉਂਦੀ, ਇਹਨੂੰ ਪਹਿਲਾਂ ਤਾਂ ਪੂਰਾ ਵੈਲਡਿੰਗ ਨਾਲ ਭਰਨਾ ਪੈਂਦਾ ਜੀ, ਫੁੱਲ ਲੀਡ ਮਾਰਨੀ ਪੈਂਦੀ ਹੈ। ਉਸ ਤੋਂ ਬਾਅਦ ਇਹਦੇ ਤੇ ਗ੍ਰਾਈਂਡਰ ਵੱਜੇਗਾ ਜੀ, ਫੇਰ ਇਹਦੇ ਤੇ ਪੁੱਟੀ ਭਰੀ ਜਾਊਗੀ ਸਫਾਈ ਦੇਣ ਵਾਸਤੇ, ਫੇਰ ਇਹਦੇ ਤੇ ਪ੍ਰਾਈਮਰ ਵੱਜੂਗਾ, ਫਿਰ ਪੇਂਟ ਹੋਊਗਾ ਜੀ। ਇਹਨੂੰ ਐਸਵਾ ਕੰਪਨੀ ਦਾ ਪੇਂਟ ਹੁੰਦਾ, ਸ਼ੀਸ਼ੇ ਵਾਂਗ ਧੁੱਪ ਦੇ ਵਿੱਚ ਤੁਹਾਨੂੰ ਫੋਟੋ ਤੁਹਾਡੀ ਦਿਖੇਗੀ ਵੀਰ ਜੀ।
ਆਹ ਬਾਡੀ ਦੇ ਨੀਚੇ ਪਲੇਨ ਸਰੀਏ ਨੇ ਜੀ, ਉੱਪਰ ਪੈਪ ਪਿਆ ਹੋਇਆ ਆ। ISI ਮਾਰਕੇ ਦੀ ਮੋਹਰ ਕਿਤੇ ਕਿਤੇ ਆਂਦੀ ਰਹੂਗੀ, ਲੋਹੇ ਤੇ 3 ਮੀਟਰ ਬਾਅਦ ਮੋਹਰ ਹੁੰਦੀ ਹੈ ਜੀ। ਆਹ ਆਪਣਾ ਰੱਸੇ ਵਾਲੀਆਂ ਕੁੰਡੀਆਂ ਹੋ ਗਈਆਂ ਸਾਈਡ ਵਾਲੀਆਂ, ਦੇਖ ਸਕਦੇ ਹੋ। ਐ ਨਹੀਂ ਹੈਗਾ ਵੀਰ ਜੀ ਸਰੀਏ ਦੀ ਮੋੜ ਕੇ ਕੁੰਡੀਆਂ ਬਣਾਤੀਆਂ, ਕੰਮ ਚਲਾਊ ਕੰਮ ਕਰਤਾ, ਨਾ, ਇਹ ਵੀ ਲੇਜ਼ਰ ਕਟਿੰਗ ਨੇ ਜੀ, ਚੈੱਕ ਕਰੋ। ਫਿਰ ਉਸ ਤੋਂ ਬਾਅਦ ਵੀਰ ਜੀ ਇਹਦੀ ਮਜ਼ਬੂਤੀ ਬਾਡੀ ਦੀ ਚੈੱਕ ਕਰੋ। ਇੱਕ ਚੈਨਰ ਇਹ ਹੋ ਗਿਆ ਜੀ ਸਪੋਰਟ ਵਾਸਤੇ, ਐਂਗਲ ਦੀ ਥਾਂ ਤੇ ਚੈਨਰ ਇੱਕ ਹੋ ਗਿਆ। ਦੂਜਾ ਚੈਨਰ ਇਹ ਹੋ ਗਿਆ ਵੀਰ ਜੀ ਟਾਇਰਾਂ ਦੇ ਅੱਗੇ, ਤੇ ਤੀਜਾ ਚੈਨਰ ਆਪਣਾ ਟਾਇਰਾਂ ਦੇ ਪਿੱਛੇ ਹੋ ਗਿਆ ਜੀ, ਚੌਥਾ ਲਾਸਟ ਦੇ ਵਿੱਚ ਹੈ। ਹੁਣ ਪਿੱਛੇ ਤੋਂ ਤੁਸੀਂ ਚਾਰੋਂ ਚੈਨਰ ਚੈੱਕ ਕਰ ਸਕਦੇ ਹੋ ਵੀਰ ਜੀ, 4-4 ਇੰਚੀ ਬੱਤੇ ਪਏ ਹੋਏ ਨੇ ਜੀ, ਮਜ਼ਬੂਤੀ ਵਾਸਤੇ, ਟਰਾਲੀ ਚੌੜੀ ਨਾ ਹੋਵੇ, ਚਾਹੇ ਇੱਟਾਂ, ਰੇਤਾ, ਬੱਜਰ ਜੋ ਮਰਜ਼ੀ ਲੋਡ ਕਰੋ। ਜ਼ਿਮੀਂਦਾਰ ਵਾਲਾ ਤਾਂ ਆਮ ਹੀ ਕੰਮ ਹੈ ਵੀਰ ਜੀ, ਕਣਕ ਔਰ ਝੋਨਾ ਤਾਂ ਆਮ ਹੀ ਗੱਲ ਹੈ ਆਪਣੀ, ਉਹ ਤਾਂ ਜਿੰਨਾ ਮਰਜ਼ੀ ਪਾਓ, ਰੇਤੇ ਬਜਰੀ ਦੇ ਵਿੱਚ ਵੀ ਟਰਾਲਾ ਆਪਣਾ ਦਬੂਗਾ ਨਹੀਂ। ਹੁਣ ਨੀਚੇ ਤੋਂ ਚੈੱਕ ਕਰ ਲਓ ਵੀਰ ਜੀ ਇਹਨੂੰ, 10 ਇੰਚੀ ਚਾਸੀ ਹੈ ਜੀ, 3.5 ਦੇ ਇਹਨੂੰ ਬੱਤੇ ਪਾਏ ਹੋਏ ਨੇ ਹੈਵੀ ਵਾਲੇ। ਚਾਸੀ ਓਰੀਜਨਲ MC company ਦੀ ਹੈ ਵੀਰ ਜੀ, ਕੋਈ ਲੋਕਲ ਨਹੀਂ ਹੈਗੀ। ਤੇ ਚਾਸੀ ਨੂੰ ਅੰਦਰ ਸਪੋਰਟ ਵੀ ਲਾਈ ਹੋਈ ਹੈ, ਦੇਖ ਸਕਦੇ ਹੋ। ਤੇ ਜੈਕ 25 ਟਨ ਵਾਲਾ ਹੈ, 250 ਕੁਇੰਟਲ ਵਾਲਾ ਵੀਰ ਜੀ। ਤੇ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, 35-40 ਪੈਸੇ ਬੇਦਾਗ। ਜੈਕ ਵਾਲੀ ਡੱਬੀ ਦੇਖ ਸਕਦੇ ਹੋ ਜੀ, ਫੁੱਲ ਹੈਵੀ ਲਾਈ ਹੋਈ ਹੈ ਪਾਟੇ ਨਾਲ। ਆਹ ਆਪਣਾ ਟਾਇਰਾਂ ਦਾ ਕਵਰ ਹੋ ਗਿਆ ਜੀ, ਡੀ ਪਲੇਟ, ਇਹਦੇ ਤੇ ਨਿਊ ਮਾਡਲ ਲਿਖਿਆ ਹੋਇਆ ਵੀਰ ਜੀ, ਨਿਊ ਮਾਡਲ। ਇਹ ਲੇਜ਼ਰ ਕਟਿੰਗ ਨਾਲ ਲਿਖਿਆ ਜਾਂਦਾ ਜੀ, ਐਵੇਂ ਕੋਈ ਫਰਮਾ ਫੁਰਮਾ ਧਰ ਕੇ ਨਹੀਂ ਇਹ ਚੀਜ਼ ਬਣਦੀ। ਤੇ ਆ ਪਿੱਛੇ ਹਿੱਸਾ ਚੈੱਕ ਕਰੋ, ਓਰੀਜਨਲ ਕਿਸਾਨ ਕੰਪਨੀ ਦਾ ਹੈ ਵੀਰ ਜੀ, ਕੋਈ ਲੋਕਲ ਹਿੱਸਾ ਨਹੀਂ ਹੈਗਾ। ਇਹਨੂੰ 10 ਨਟੀਆਂ ਹੱਬਾਂ ਨੇ, ਹੱਬ ਵੀ ਚੈੱਕ ਕਰਾਵਾਂਗੇ। ਤੇ ਆਹ ਟਾਇਰਾਂ ਦੇ ਪਿੱਛੇ ਪਲੇਟ ਆ ਗਈ ਜੀ, ਜਿਵੇਂ ਗੱਡੀਆਂ ਨੂੰ ਮੱਟੀ ਗਾਰਾ ਲੱਗਣ ਵਾਸਤੇ ਮੈਟ ਲੱਗਿਆ ਹੋਇਆ ਹੁੰਦਾ ਜੀ, ਉਹ ਅਸੈਸਰੀ ਦੀ ਦੁਕਾਨ ਤੋਂ ਮਿਲ ਜੇਗਾ ਗੱਡੀਆਂ ਵਾਲੀ, ਉਹ ਮੈਟ ਲੱਗ ਜੇਗਾ ਇਹਨੂੰ। ਤੇ ਆਹ ਪਿੱਛੇ ਟਰਾਲੀ ਦੇ ਟਾਇਰਾਂ ਦੇ ਸੋਹ ਵਾਸਤੇ ਅੱਗੇ ਵੀ ਬਣਾਇਆ ਹੋਇਆ ਜਹਾਜ਼, ਜਹਾਜ਼ ਕਹਿੰਦੇ ਆ ਵੀਰ ਜੀ ਇਹਨਾਂ ਨੂੰ, ਦੇਖ ਸਕਦੇ ਹੋ। ਤੇ ਆਹ ਆਪਣਾ ਲੋਕ ਹੋ ਗਿਆ, ਇਹ ਕਲੱਚ ਲੋਕ, ਇਹ ਡਾਲੇ ਵਾਸਤੇ ਆ ਵੀਰ ਜੀ, ਦੋ ਫਾਟ ਡਾਲੇ ਦੇ ਵਿੱਚ ਕੰਮ ਆਉਂਦਾ ਹੈ। ਤੁਹਾਨੂੰ ਚੈੱਕ ਵੀ ਕਰਾਵਾਂਗੇ ਇਹਦਾ ਕਿਆ ਫਾਇਦਾ ਹੈ। ਪਿੱਛੇ ਫਰੇਮ ਵੀ ਬਣਿਆ ਹੋਇਆ ਜਾਲੀ ਦਾ। ਆ ਨੀਚੇ ਬੰਫਰ ਲੱਗਿਆ ਹੋਇਆ ਜੀ, ਟੌਰ ਵਾਸਤੇ ਹੈ ਟਰਾਲੀ ਦੀ। ਹੁੱਕ ਚੈੱਕ ਕਰ ਸਕਦੇ ਹੋ ਵੀਰ ਜੀ, ਕਿੰਨੀ ਹੈਵੀ ਲਾਈ ਹੋਈ ਹੈ, ਜਿੰਨੀ ਮਰਜ਼ੀ ਲੋਡ ਦੀ ਭਰ ਕੇ ਟਰਾਲੀ ਪਾਓ, ਕੋਈ ਦਿੱਕਤ ਨਹੀਂ। ਆ ਲਾਈਟਾਂ ਵਾਸਤੇ ਜਗ੍ਹਾ ਦਿੱਤੀ ਹੋਈ ਹੈ ਜੀ ਟਰਾਲੇ ਨੂੰ, ਲਾਈਟਾਂ ਲਵਾ ਸਕਦੇ ਹੋ, ਜਿਹੜਾ ਵੀਰ ਕਹਿ ਕੇ ਲਵਾਉਂਦਾ ਹੈ। ਲਾਈਟਾਂ ਦੇ ਐਕਸਟਰਾ ਪੈਸੇ ਹੁੰਦੇ ਆ ਜੀ, ਉਹ ਤੁਹਾਨੂੰ ਦੱਸ ਦਾਂਗੇ, ਜਿਵੇਂ ਦੀ ਵੀ ਲਾਈਟਾਂ ਲਵਾਓਗੇ ਉਹ ਵੀ ਆਪਾਂ ਲਵਾ ਦਿੰਦੇ ਆ, ਇਲੈਕਟ੍ਰੀਸ਼ਨ ਬਾਹਰੋਂ ਆਉਂਦਾ ਆਪਣੇ ਕੋਲ ਲਾਉਣ। ਆਹ ਦੇਖ ਸਕਦੇ ਹੋ ਵੀਰ ਜੀ, ਆਹ ਹੈਂਡਲ, ਇਹਨੂੰ ਉੱਪਰ ਚੱਕੋ, ਇਹ ਖੁੱਲ ਜਾਊਗਾ। ਇਹਦੇ ਵਿੱਚ ਵੀਰ ਜੀ ਕਵਰ ਹੈ, ਇਹ ਬਣਾ ਕੇ ਗਰਾਰੀ ਦੇ ਉੱਤੇ ਲਾਇਆ ਹੋਇਆ। ਇਹਦੇ ਵਿੱਚ ਗਰਾਰੀ ਹੁੰਦੀ ਹੈ ਜੀ, ਗਰਾਰੀ ਵੀ ਕੋਈ ਆਮ ਨਹੀਂ ਹੁੰਦੀ, ਹਾਈ ਕੁਆਲਿਟੀ ਦੀ ਗਰਾਰੀ ਹੁੰਦੀ ਹੈ ਜੀ। ਆਹ ਡਾਲਾ ਖੋਲਤਾ ਵੀਰ ਜੀ, ਆਹ ਦੇਖ ਸਕਦੇ ਹੋ ਜੀ। ਫਰਸ਼ ਦੀ ਤੁਹਾਨੂੰ ਬਾਅਦ ਚ ਦੱਸਾਂਗੇ, ਪਹਿਲਾਂ ਡਾਲੇ ਬਾਰੇ ਦੱਸਦੇ ਹਾਂ ਜੀ। ਇਹ ਜਿਹੜਾ ਵੀਰ ਜੀ ਡਾਲਾ ਹੋ ਗਿਆ, ਕਈ ਵੀਰ ਕਹਿੰਦੇ ਨੇ ਆਪਾਂ ਅੱਗੇ ਤੋਂ ਜੈਕ ਉਠਾਵਾਂਗੇ, ਇਹਨੇ ਨੀਚੇ ਫਸ ਜਾਣਾ, ਇਹਨੇ ਟੁੱਟ ਜਾਣਾ। ਇਹ ਕਲੱਚ ਲੋਕ ਦਾ ਇਹੀ ਫਾਇਦਾ ਹੈ ਜੀ। ਆਹ ਦੇਖ ਸਕਦੇ ਹੋ ਜੀ, ਇਹ ਬਾਡੀ ਦੇ ਨਾਲ ਲੱਗ ਗਿਆ। ਇਹ ਆਪਣਾ ਦੇਖ ਸਕਦੇ ਹੋ ਬਾਡੀ ਦੇ ਨਾਲ ਲੱਗ ਗਿਆ ਜੀ। ਇਹ ਆਪਣਾ ਹੁਣ ਜਿੰਨੀ ਮਰਜ਼ੀ ਚਾਹੇ 1000 ਕਿਲੋਮੀਟਰ ਟਰੈਕਟਰ ਪਿੱਛੇ ਰੇਲਾ ਦੇ ਕੇ ਟਰਾਲੀ ਦਾ ਲੈ ਜਾਓ, ਇਹਨੇ ਖੁੱਲਣਾ ਨਹੀਂ। ਆਹ ਦੇਖ ਸਕਦੇ ਹੋ ਵੀਰ ਜੀ, ਲੋਕ ਫਸ ਗਿਆ ਜੀ ਉਹਦੇ ਵਿੱਚ। ਇਹ ਜਦ ਖੁੱਲੇਗਾ ਜਦ ਤੁਸੀਂ ਪੈਰ ਨਾਲ ਦੱਬੋਗੇ ਇਹਨੂੰ। ਦੂਈ ਸਾਈਡ ਵੀ ਡਾਲਾ ਐਂ ਹੀ ਫਿੱਟ ਹੋ ਜਾਣਾ ਜੀ। ਜੈਕ ਚੱਕੋ ਚਾਹੇ ਰੋਡ ਤੇ ਲੈ ਕੇ ਜਾਓ, ਕੋਈ ਦਿੱਕਤ ਨਹੀਂ ਖੋਲ ਕੇ। ਦੋਨੋਂ ਸਾਈਡਾਂ ਤੇ ਡਾਲਾ ਫਿੱਟ ਹੋ ਗਿਆ ਜੀ ਕਲੱਚ ਲੋਕ ਦੇ ਵਿੱਚ। ਆਟੋ ਲੋਕ ਵੀ ਕਹਿੰਦੇ ਆ ਇਹਨੂੰ। ਇਹ ਫਰਸ਼ ਚੈੱਕ ਕਰੋ, ਇਹ ਵੀਰ ਜੀ ਸਮੁੰਦਰੀ ਜਹਾਜ਼ ਦਾ ਫਰਸ਼ ਹੁੰਦਾ ਹੈ ਜੀ। ਇਹ ਜਿਹੜੀ ਪਰਤ ਜੀ ਹੁੰਦੀ ਹੈ, ਜਿਹੜੀ ਸਮੁੰਦਰ ਦੇ ਵਿੱਚ ਖਾਰਾ ਆਉਂਦਾ ਹੈ ਜੀ, ਉਹਦੀ ਚੜੀ ਹੋਈ ਹੁੰਦੀ ਹੈ। 2-4 ਗੇੜੇ ਲਾਉਣ ਤੋਂ ਬਾਅਦ ਬਿਲਕੁਲ ਸਾਫ਼ ਹੋ ਜਾਏਗੀ। ਵਾਈਟ ਜਿੰਨਾ ਚੱਲੇਗਾ ਟਰਾਲਾ ਉਨਾ ਫਰਸ਼ ਸਾਫ਼ ਹੋਣਾ ਹੈ ਜੀ, ਉਨਾ ਵਾਈਟ ਨਿਕਲਣਾ ਹੈ। ਜਿਵੇਂ ਦਾ ਬਾਹਰ ਤੋਂ ਰੰਗ ਹੈ ਇਹਦਾ, ਉਵੇਂ ਦਾ ਹੀ ਫਰਸ਼ ਹੋ ਜਾਣਾ ਹੈ। ਕਈ ਵੀਰ ਕਹਿੰਦੇ ਨੇ ਇਹਨੂੰ ਪੇਂਟ ਕਰ ਦਿਓ, ਕੁਛ ਕਰ ਦਿਓ। ਇਹਨੂੰ ਪੇਂਟ ਦੀ ਵੀਰ ਜੀ ਲੋੜ ਹੀ ਨਹੀਂ। ਜਿੱਥੇ ਪੇਂਟ ਦੀ ਲੋੜ ਪੈਂਦੀ ਹੈ, ਬਾਡੀ 'ਤੇ ਆਪਾਂ ਨੇ ਕਰਿਆ ਹੋਇਆ। ਬਿੱਡ ਦੇ ਵਿੱਚ ਜਾਪਾਨੀ ਜਿਸਤੀ ਜਾਲੀ ਲੱਗੀ ਹੋਈ ਹੈ 155 ਰੁਪਏ ਫੁੱਟ ਵਾਲੀ। ਇਹ ਕੋਈ ਆਮ ਜਾਲੀ ਨਹੀਂ ਹੈਗੀ ਜੀ, ਇਹ ਪੂਰੀ ਹਾਈ ਕੁਆਲਿਟੀ ਦੀ ਜਾਲੀ ਹੈ। ਇਸ ਤੋਂ ਬਾਅਦ ਕੋਈ ਮਾਡਲ ਨਹੀਂ ਆਉਂਦਾ ਵੀਰ ਜੀ ਜਾਲੀ ਦੇ ਵਿੱਚ, ਇਸ ਤੋਂ ਨੀਚੇ ਆਉਂਦੇ ਆ। ਹੁਣ ਫਰਸ਼ ਦੀ ਮੋਟਾਈ ਹੋ ਗਈ ਜੀ, ਮੋਟਾਈ ਚੈੱਕ ਕਰੋ, 6 mm ਮੋਟਾਈ ਹੈ ਵੀਰ ਜੀ ਫਰਸ਼ ਦੀ। ਜਹਾਜ਼ੀ ਫਰਸ਼ ਹੈ ਜੀ। ਜਿਵੇਂ ਮਰਜ਼ੀ ਤੁਹਾਨੂੰ ਅੰਦਰ ਵੜ ਕੇ ਵੀ ਚੈੱਕ ਕਰਾ ਦਿੰਦੇ ਹਾਂ ਆਪਾਂ, ਜਿਵੇਂ ਮਰਜ਼ੀ ਇਹਦੇ ਵਿੱਚ ਕੁੱਦ ਸਕਦੇ ਹੋ ਤੁਸੀਂ। ਦੇਖ ਸਕਦੇ ਹੋ ਵੀਰ ਜੀ, ਆਪਾਂ ਵਿੱਚ ਆ ਗਏ ਟਰਾਲੇ ਦੇ ਹੁਣ। ਜਿਵੇਂ ਮਰਜ਼ੀ ਕੁੱਦੋ ਤੁਸੀਂ ਟਰਾਲੇ ਦੇ ਵਿੱਚ, ਕੋਈ ਦਿੱਕਤ ਨਹੀਂ ਹੈਗੀ, ਕੋਈ ਫਰਸ਼ ਆਵਾਜ਼ ਨਹੀਂ ਕਰੂਗਾ ਠੱਪ ਠੱਪ ਦੀ। ਇਹ ਕੁਆਲਿਟੀ ਹੈ ਵੀਰ ਜੀ ਆਪਣੀ, ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਹੁਣ ਡਾਲਾ ਲਾ ਕੇ ਵੀ ਦਿਖਾ ਦਿੰਦੇ ਆ। ਇਹ ਪਿੱਛੇ ਵਾਲੇ ਡਾਲੇ ਦੀ ਰਹਿ ਗਈ ਗੱਲ, ਇਹ ਵੀ ਵੀਰ ਜੀ ਉੱਪਰ ਉੱਠ ਜਾਏਗਾ ਜੇ ਠਾਣਾ ਹੋਵੇ। ਇਹਨੂੰ ਵੀ ਆਪਾਂ ਠਾ ਕੇ ਚੈੱਕ ਕਰਾ ਦਿੰਦੇ ਆ ਤੁਹਾਨੂੰ। ਆਹ ਦੇਖ ਸਕਦੇ ਹੋ ਵੀਰ ਜੀ, ਆਹ ਡਾਲਾ ਵੀ ਚੱਕਤਾ। ਜਿਵੇਂ ਮਰਜ਼ੀ ਜੈਕ ਚੱਕੋ। ਇਹ ਹੋਰ ਚੱਕਣਾ ਹੈ ਜੀ ਡਾਲਾ, ਹੋਰ ਸਿੱਧਾ ਕਰਨਾ ਹੈ। ਇਹ ਕੱਟ ਵਿੱਚ ਵਾਲੇ ਤੋਂ ਬਾਅਦ ਇਹਦੇ ਵਿੱਚ ਫਸ ਜਾਏਗਾ, ਸਿੱਧਾ ਖੜਾ ਹੋ ਜਾਏਗਾ ਇਹ।
ਪਹਿਲੀ ਗੱਲ ਤਾਂ ਉੱਪਰ ਵਾਲਾ ਡਾਲਾ ਚੱਕਣ ਦੀ ਨਹੀਂ ਲੋੜ ਨਹੀਂ ਪੈਂਦੀ, ਨੀਚੇ ਨੂੰ ਹੀ ਮਾਲ ਉਤਰ ਜਾਂਦਾ ਹੈ ਜੀ ਜੈਕ ਠਾ ਕੇ। ਪਰ ਜੇ ਚੱਕਣਾ ਵੀ ਪਵੇ, ਆਪਸ਼ਨ ਸਾਰੇ ਆ ਟਰਾਲੇ ਦੇ ਵਿੱਚ। ਇਹਦਾ ਵਜਨ ਵੀਰ ਜੀ 25 ਕੁਇੰਟਲ ਪਲੱਸ ਹੈ ਜੀ। ਬਾੜ 2.25 ਫੁੱਟ ਹੈ, ਬਿੱਡ 2.5 ਫੁੱਟ ਹੈ ਤੇ ਰੇਟ ਇਹਦਾ 2,25,000 ਰੁਪਏ ਵੀਰ ਜੀ। ਫੁੱਲ ਮੋਡੀਫਾਈਡ ਟ੍ਰੇਲਰ ਹੈ ਜੀ। ਤੇ ਅੰਬਾਲੇ ਸ਼ਹਿਰ ਵੀਰ ਜੀ ਵਰਕਸ਼ਾਪ ਹੈ ਆਪਣੀ, MoHAN EnTerPrises TraLi Agriculture AmBaLa। MoBiLe NuMBeR ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦਿੰਦੇ ਹਾਂ, 70277 ਦੁਬਾਰਾ 77181, 70277 ਦੁਬਾਰਾ ਫਿਰ 77181। ਜੇ ਕੁਝ ਦੱਸਣਾ ਰਹਿ ਗਿਆ ਹੋਵੇ, ਇਹ ਨੰਬਰ 'ਤੇ ਫੋਨ ਕਰਕੇ ਟਰਾਲੇ ਦਾ ਕੁਝ ਵੀ ਪੁੱਛ ਸਕਦੇ ਹੋ, ਫੋਟੋਆਂ ਮੰਗਾ ਸਕਦੇ ਹੋ, ਵੀਡੀਓ ਮੰਗਾ ਸਕਦੇ ਹੋ, ਕੁਝ ਵੀ ਪੁੱਛ ਸਕਦੇ ਹੋ। ਤੇ ਵੀਡੀਓ ਨੂੰ ਲਾਈਕ ਕਰਿਓ ਵੀਰ ਜੀ, ਕਮੈਂਟ ਕਰਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਵੀਡੀਓ। ਆਪਾਂ ਆਪਣੇ YouTube channel 'ਤੇ ਤੁਹਾਨੂੰ ਇੱਕ ਤੋਂ ਇੱਕ ਮਾਡਲ ਇਦਾਂ ਹੀ ਦਿਖਾਉਂਦੇ ਰਹਾਂਗੇ ਤੇ ਸ਼ੇਅਰ ਵੀ ਦੱਬ ਕੇ ਕਰਿਓ। ਧੰਨਵਾਦ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।